ਦੇ ਵਿੱਚ ਸ਼ਰਨਾਰਥੀ ਪੰਜਾਬੀਆਂ ਦੀ ਗਿਣਤੀ ਦੇ ਵਿੱਚ ਵਾਧਾ ਰਿਕਾਰਡ ਹੋਇਆ ਹੈ। ਵਿਦੇਸ਼ ਜਾਣ ਦੇ ਲਈ ਆਪਣੀ ਜਾਨ ਨੂੰ ਜ਼ੋਖਿਮ ਦੇ ਵਿੱਚ ਸ਼ਰਨਾਰਥੀ ਪਾ ਰਹੇ ਨੇ। ਮੋਟੇ ਪੈਸੇ ਲੈ ਕੇ ਲੋਕਾਂ ਨੂੰ ਗਲਤ ਦਸਤਾਵੇਜ਼ਾਂ ਤੇ ਟਰੈਵਲ ਏਜੰਟ ਵਿਦੇਸ਼ ਭੇਜ ਰਹੇ ਨੇ। ਨਕਲੀ ਸਪਾਂਸਰਸ਼ਿਪ, ਫਰਜ਼ੀ ਡਿਪਲੋਮੇ ਆਦਿ ਦਸਤਾਵੇਜ਼ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ। ਨਾਮਵਰ ਥਾਵਾਂ ਦੇਖਣ ਤੇ ਟੂਰ ਪ੍ਰੋਗਰਾਮ ਬਣਾ ਕੇ ਲੋਕਾਂ ਨੂੰ ਭੇਜਿਆ ਜਾ ਰਿਹਾ ਹੈ ਔਰ ਲੋਕਾਂ ਦੇ ਪਾਸਪੋਰਟ ਤੇ ਹੋਰਨਾਂ ਦੇਸ਼ਾਂ ਦੇ ਨਕਲੀ ਵੀਜ਼ੇ ਸਟਿੱਕਰ ਦੇ ਜ਼ਰੀਏ ਲਗਾਏ ਜਾ ਰਹੇ ਨੇ। ਇੱਕ ਵੱਡਾ ਖੁਲਾਸਾ, ਕੈਨੇਡਾ ਤੇ ਅਮਰੀਕਾ ਦਹਾਕਿਆਂ ਤੋਂ ਭਾਰਤੀਆਂ ਅਤੇ ਖਾਸ ਕਰਕੇ ਪੰਜਾਬੀਆਂ ਦੇ ਪਸੰਦੀਦਾ ਦੇਸ਼ ਰਹੇ ਨੇ। ਪੰਜਾਬੀ ਇਹਨਾਂ ਦੇਸ਼ਾਂ ਦੇ ਵਿੱਚ ਦਾਖਲ ਹੋਣ ਦੇ ਲਈ ਆਪਣੀ ਜਾਨ ਤੱਕ ਜ਼ੋਖਿਮ ਦੇ ਵਿੱਚ ਪਾ ਲੈਂਦੇ ਨੇ। ਤਾਜ਼ਾ ਜਾਣਕਾਰੀ ਮੁਤਾਬਕ ਭਾਰਤ ਤੋਂ ਲੋਕਾਂ ਨੂੰ ਕੈਨੇਡਾ ਭੇਜਣ ਦੇ ਲਈ ਸਥਾਨਕ ਏਜੰਟਾਂ ਨੇ ਹੁਣ ਇੱਕ ਨਵੀਂ ਕਾਢ ਕੱਢ ਲਈ ਹੈ, ਜਿਸ ਦੇ ਨਾਲ ਬੀਤੇ ਮਹੀਨਿਆਂ ਤੋਂ ਉਥੇ ਸ਼ਰਨਾਰਥੀ ਬਣਨ ਵਾਲੇ ਭਾਰਤੀਆਂ, ਖਾਸ ਕਰਕੇ ਪੰਜਾਬੀਆਂ ਤੇ ਪੰਜਾਬਣਾਂ ਦੀ ਗਿਣਤੀ ਕਾਫੀ ਵੱਧ ਗਈ ਹੈ। ਏਜੰਟਾਂ ਵੱਲੋਂ ਨਕਲੀ ਸਪਾਂਸਰਸ਼ਿਪ, ਬੈਂਕ ਖਾਤੇ, ਕਾਰੋਬਾਰ, ਉੱਚਾ ਅਹੁਦਾ, ਨੌਕਰੀ, ਕੰਪਿਊਟਰ ਦੇ ਮਾਹਰ, ਐਮਏ ਤੱਕ ਦੀਆਂ ਸਿੱਖਿਆ ਦੇ ਮਨਘੜਤ ਡਿਪਲੋਮੇ ਆਦਿ ਦੇ ਦਸਤਾਵੇਜ਼ ਦੇ ਨਾਲ ਕੈਨੇਡਾ ਦਾ ਵੀਜ਼ਾ ਲਗਵਾ ਕੇ ਉਹਨਾਂ ਨੂੰ ਉੱਥੇ ਭੇਜਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਬੱਚੇ ਫਸ ਜਾਂਦੇ ਨੇ। ਪੰਜਾਬ, ਹਰਿਆਣਾ, ਗੁਜਰਾਤ, ਉੱਤਰਾਖੰਡ, ਯੂਪੀ, ਬਿਹਾਰ, ਤਾਮਿਲਨਾਡੂ ਤੇ ਓਡੀਸ਼ਾ ਤੋਂ ਲੋਕ ਰਵਾਨਾ ਫਰਜ਼ੀ ਏਜੰਟਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਇਹ ਵੀ ਕੈਨੇਡਾ ਦੇ ਵੀਜ਼ੇ ਦੀ ਅਰਜ਼ੀ ਨੂੰ ਮਜ਼ਬੂਤ ਬਣਾਉਣ ਦੇ ਲਈ ਵਿਅਕਤੀ ਦੇ ਪਾਸਪੋਰਟ ਤੇ ਹੋਰ ਕਈ ਦੇਸ਼ਾਂ ਦੇ ਨਕਲੀ ਵੀਜ਼ੇ ਤੱਕ ਲਗਾਏ ਜਾ ਰਹੇ ਨੇ, ਸਟਿੱਕਰ ਚਿਪਕਾਏ ਜਾ ਰਹੇ ਨੇ। ਤਾਂ ਗਿਣਤੀ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਪੰਜਾਬ ਤੋਂ ਵੱਡੀ ਤਾਦਾਦ ਦੇ ਵਿੱਚ ਬੱਚੇ ਵਿਦੇਸ਼ ਦੀ ਧਰਤੀ ਦਾ ਰੁਖ ਕਰਦੇ ਨੇ ਬਿਹਤਰ ਭਵਿੱਖ ਦੇ ਲਈ, ਫਿਰ ਚਾਹੇ ਉਹ ਪੰਜਾਬੀ ਨੌਜਵਾਨ ਹੋਣ, ਪੰਜਾਬਣਾਂ ਹੋਣ। ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਉੱਥੇ ਵਾਧਾ ਰਿਕਾਰਡ ਹੋ ਰਿਹਾ ਹੈ। ਲੇਕਿਨ ਹੁਣ ਇੱਕ ਰਿਪੋਰਟ ਮੁਤਾਬਿਕ ਇਹ ਖੁਲਾਸਾ ਹੋ ਰਿਹਾ ਕਿ ਇੱਕ ਤਾਂ ਇਹਨਾਂ ਵਿਦਿਆਰਥੀਆਂ ਦੀ, ਸ਼ਰਨਾਰਥੀਆਂ ਦੀ ਗਿਣਤੀ ਦੇ ਵਿੱਚ ਰਿਕਾਰਡ ਤੋੜ ਵਾਧਾ ਹੋ ਰਿਹਾ, ਤਾਂ ਦੂਸਰਾ ਟਰੈਵਲ ਏਜੰਟ ਧੋਖਾਧੜੀ ਦੇ ਰਹੇ ਨੇ ਔਰ ਧੋਖਾਧੜੀ ਦਾ ਸ਼ਿਕਾਰ ਇਹ ਨੌਜਵਾਨ ਹੋ ਰਹੇ ਨੇ। ਖਾਸ ਕਰ ਪੰਜਾਬ ਤੋਂ ਜੋ ਵੱਡੀ ਗਿਣਤੀ ਦੇ ਵਿੱਚ ਵਿਦੇਸ਼ ਦਾ ਰੁਖ ਕਰਦੇ ਨੇ। ਕੈਨੇਡਾ, ਅਮਰੀਕਾ, ਇਹ ਦੋ ਮੁਲਕ ਜਿੱਥੇ ਪੰਜਾਬੀ ਜਾਣਾ ਹਾਲ ਫਿਲਹਾਲ ਪਸੰਦ ਕਰ ਰਹੇ ਨੇ, ਲੇਕਿਨ ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੁੰਦੇ ਨੇ। ਨਕਲੀ ਸਪਾਂਸਰਸ਼ਿਪ, ਫਰਜ਼ੀ ਡਿਪਲੋਮੇ ਆਦਿ ਦਸਤਾਵੇਜ਼ ਤਿਆਰ ਕੀਤੇ ਜਾ ਰਹੇ ਨੇ। ਉਧਰ ਮੁੰਬਈ ਸ਼ੀਨਾ ਬੋਰਾ ਕਤਲ ਕੇਸ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਸੀਬੀਆਈ ਦਫ਼ਤਰ